ਖਬਰ chandigarh ਤੋਂ ਆ ਰਹੀ ਹੈ, ਜਿੱਥੇ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਕਮੀ ਹੈ। ਯੂਟੀ ਡਾਇਰੈਕਟਰ ਸਕੂਲ ਸਿੱਖਿਆ ਨੇ ਹਰਿਆਣਾ ਨੂੰ ਪੱਤਰ ਲਿਖਿਆ ਹੈ ਅਤੇ ਹਰਿਆਣਾ ਦੇ ਪ੍ਰਿੰਸੀਪਲ ਸਕੱਤਰ ਨੂੰ ਵੀ ਚਿੱਠੀ ਲਿਖੀ ਹੈ। ਹਰਿਆਣਾ ਤੋਂ ਸਕੂਲ ਕੈਡਰ ਲਈ ਟੀਚਰ ਮੰਗੇ ਗਏ ਨੇ। ਸਾਰੀਆਂ ਨਿਯੁਕਤੀਆਂ ਡੈਪੂਟੇਸ਼ਨ ਤੇ ਆਧਾਰ ਤੇ ਹੀ ਹੋਣਗੀਆਂ। ਹਰਿਆਣਾ ਉੱਚ ਸਿੱਖਿਆ ਵਿਭਾਗ ਨੇ ਰਾਜ ਦੇ ਸਾਰੇ ਡੀਈਓ ਅਤੇ ਡੀਆਈਈਟੀ ਪ੍ਰਿੰਸੀਪਲਾਂ ਨੂੰ ਇੱਕ ਪੱਤਰ ਲਿਖ ਕੇ ਇਸ ਦੀ ਜਾਣਕਾਰੀ ਦਿੱਤੀ ਹੈ। ਤਾਂ chandigarh ਦੇ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਕਮੀ ਹੈ, ਜਿਸ ਤੋਂ ਬਾਅਦ ਹੁਣ ਇੱਕ ਲੈਟਰ ਲਿਖਿਆ ਗਿਆ ਹੈ। ਯੂਟੀ ਡਾਇਰੈਕਟਰ ਸਕੂਲ ਸਿੱਖਿਆ ਦੇ ਵੱਲੋਂ ਹਰਿਆਣਾ ਸਰਕਾਰ ਨੂੰ ਪੱਤਰ ਲਿਖਿਆ ਗਿਆ ਅਤੇ ਹਰਿਆਣਾ ਦੇ ਪ੍ਰਿੰਸੀਪਲ ਸੈਕਟਰੀ ਨੂੰ ਵੀ ਚਿੱਠੀ ਲਿਖੀ ਗਈ ਹੈ ਕਿ ਹਰਿਆਣਾ ਤੋਂ ਸਕੂਲ ਕੈਡਰ ਲਈ ਟੀਚਰ ਦਿੱਤੇ ਜਾਣ। ਇਹ ਵੀ ਕਿਹਾ ਗਿਆ ਕਿ ਸਾਰੀਆਂ ਨਿਯੁਕਤੀਆਂ ਡੈਪੂਟੇਸ਼ਨ ਦੇ ਆਧਾਰ ਤੇ ਹੋਣਗੀਆਂ, ਭਾਵ ਕਿ ਜਿਹੜੇ ਹਰਿਆਣਾ ਦੇ ਵਿੱਚ ਆਲਰੇਡੀ ਟੀਚਿੰਗ ਕਰ ਰਹੇ ਨੇ ਟੀਚਰ ਨੇ, ਉਹਨਾਂ ਨੂੰ chandigarh ਸ਼ਿਫਟ ਕੀਤਾ ਜਾਵੇਗਾ ਐਜ਼ ਏ ਡੈਪੂਟੇਸ਼ਨ। chandigarh ਦੇ ਵਿੱਚ ਅਧਿਆਪਕਾਂ ਦੀ ਕਮੀ ਹੈ ਤੇ ਹੁਣ ਹਰਿਆਣਾ ਤੋਂ ਅਧਿਆਪਕ ਮੰਗੇ ਗਏ ਨੇ। ਹਰਿਆਣਾ ਤੋਂ ਅਧਿਆਪਕ ਮੰਗੇ ਨੇ। ਯੂਟੀ ਡਾਇਰੈਕਟਰ ਸਕੂਲ ਸਿੱਖਿਆ ਨੇ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ ਹਰਿਆਣਾ ਸਰਕਾਰ, ਹਰਿਆਣਾ ਦਾ ਐਜੂਕੇਸ਼ਨ ਡਿਪਾਰਟਮੈਂਟ chandigarh ਦੇ ਵਿੱਚ ਆਪਣੇ ਅਧਿਆਪਕਾਂ ਨੂੰ ਭੇਜੇ, ਡੈਪੂਟੇਸ਼ਨ ਤੇ ਭੇਜਿਆ ਜਾਵੇ। ਹਰਿਆਣਾ ਤੋਂ ਸਕੂਲ ਕੈਡਰ ਦੇ ਲਈ ਇਹ ਟੀਚਰ ਮੰਗੇ ਗਏ ਨੇ। ਦੱਸਿਆ ਗਿਆ ਕਿ ਨਿਯੁਕਤੀਆਂ ਡੈਪੂਟੇਸ਼ਨ ਦੇ ਆਧਾਰ ਤੇ ਹੋਣਗੀਆਂ। ਹਰਿਆਣਾ ਉੱਚ ਸਿੱਖਿਆ ਵਿਭਾਗ ਨੇ ਰਾਜ ਦੇ ਸਾਰੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰਜ਼ ਨੂੰ ਅਤੇ ਪ੍ਰਿੰਸੀਪਲਾਂ ਨੂੰ ਇੱਕ ਪੱਤਰ ਲਿਖ ਕੇ ਇਸ ਦੀ ਜਾਣਕਾਰੀ ਦਿੱਤੀ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਅੰਕਿਤ ਦੁਦਾਨੀ ਜੁੜੇ ਨੇ। ਅੰਕਿਤ, ਕੀ ਕੁਝ ਅਪਡੇਟ? ਅਧਿਆਪਕ ਮੰਗੇ ਜਾ ਰਹੇ ਨੇ ਹਰਿਆਣਾ ਤੋਂ ਯੂਟੀ ਦੇ ਵੱਲੋਂ?
बिल्कुल, chandigarh का जो स्कूल शिक्षा विभाग है उसने हरियाणा से स्कूल कैडर के टीचर मांगे हैं और वो सारी जो नियुक्तियां होंगी वो डेपुटेशन के आधार पर रहेंगी।
ਜੀ
उच्चतर शिक्षा विभाग जो है हरियाणा का, उसने सभी जो डीओ हैं और डाइट्स के प्रिंसिपल हैं जो, उनको सबको पत्र लिख करके सूचित किया है।
ਜੀ
chandigarh प्रशासन के जो अधीन सरकारी स्कूल आते हैं उनमें शिक्षकों की कमी जो है भी है, तो उसको पूरा करने के लिए यूटी डायरेक्टर जो है उन्होंने स्कूल एजुकेशन ने हरियाणा के प्रिंसिपल सेक्रेटरी को पत्र लिख करके और स्कूल कैडर के टीचर मांगे थे, तो उन्होंने रिक्वेस्ट की थी कि chandigarh को डेपुटेशन के आधार पर टीचर दिए जाए हरियाणा से, तो हरियाणा ने सहमति जताई है और अब हरियाणा जो है वो डेपुटेशन पर chandigarh में टीचर भेजता हुआ नजर आएगा।
ਹੂੰ ਜੀ ਜੀ ਅੰਕਿਤ ਅੰਕਿਤ ਕੀ ਕੋਈ ਜਾਣਕਾਰੀ, ਕਿੰਨੇ ਕੁ ਅਧਿਆਪਕ, ਕਿੰਨੇ ਕੁ ਜਿਹੜੇ ਅਹੁਦੇ ਨੇ ਜਾਂ ਪਦ ਨੇ, ਕਿੰਨੇ ਕੁ ਖਾਲੀ ਨੇ ਤੇ ਕਿੰਨੇ ਟੀਚਰ ਆ ਸਕਦੇ ਨੇ, ਇਸ ਤਰ੍ਹਾਂ ਦੀ ਕੋਈ ਜਾਣਕਾਰੀ ਤੇ ਕਦੋਂ ਤੱਕ ਇਹ ਪ੍ਰਬੰਧ ਹੋਏਗਾ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਫਿਲਹਾਲ?
बिल्कुल, अभी संख्या तो कोई नहीं आई है, लेकिन अगर बात की जाए तो इंग्लिश के और पॉलिटिकल साइंस के, वहीं संस्कृत के, लेख शास्त्र के, तो इनके जो टीचर्स हैं वो मांगे गए हैं। तो इनके टीचर्स की कमी है यूटी के अंदर, तो इन्हीं विषयों के जो टीचर्स हैं वो पांच वर्ष के लिए डेपुटेशन के तौर पर मांगे गए हैं।
ਠੀਕ ਹੈ ਠੀਕ ਹੈ, ਬਹੁਤ ਸ਼ੁਕਰੀਆ ਅੰਕਿਤ ਦੁਦਾਨੀ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। Chandigarh ਦੇ ਵਿੱਚ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਅਧਿਆਪਕਾਂ ਦੀ ਕਮੀ ਹੈ, ਇਸ ਕਰਕੇ ਹਰਿਆਣਾ ਸਰਕਾਰ ਨੂੰ ਲਿਖਿਆ ਗਿਆ, ਹਰਿਆਣਾ ਸਕੱਤਰ ਨੂੰ ਚਿੱਠੀ ਲਿਖੀ ਗਈ ਹੈ ਕਿ ਸਾਨੂੰ ਡੈਪੂਟੇਸ਼ਨ ਤੇ ਅਧਿਆਪਕ ਦਿੱਤੇ ਜਾਣ। ਤੇ ਹੁਣ ਗੱਲ ਕਰਦੇ ਹਾਂ ਦਿੱਲੀ ਸਟੂਡੈਂਟ ਇਲੈਕਸ਼ਨਸ ਦੀ। ਦਿੱਲੀ ਵਿਦਿਆਰਥੀ ਚੋਣਾਂ ਦੇ ਵਿੱਚ ਏਬੀਵੀਪੀ ਦੀ ਝੰਡੀ ਰਹੀ ਹੈ। ਵਿਦਿਆਰਥੀ ਸੰਘ ਦੀਆਂ ਚਾਰ ਦੇ ਵਿੱਚੋਂ ਤਿੰਨ ਅਹੁਦਿਆਂ ਤੇ ਏਬੀਵੀਪੀ ਜਿੱਤ ਚੁੱਕੀ ਹੈ। ਏਬੀਵੀਪੀ ਦੇ ਆਰੀਅਨ ਮਾਨ ਨੇ ਜਿੱਤ ਦਰਜ ਕੀਤੀ ਹੈ। ਦੱਸ ਦਈਏ ਕਿ ਸਟੂਡੈਂਟ ਇਲੈਕਸ਼ਨ ਦੇ ਵਿੱਚ ਆਰੀਅਨ ਮਾਨ ਪ੍ਰਧਾਨ ਚੁਣੇ ਗਏ ਨੇ, ਏਬੀਵੀਪੀ ਦੇ ਹੀ ਕੁਨਾਲ ਚੌਧਰੀ ਸਕੱਤਰ ਚੁਣੇ ਗਏ ਨੇ। ਇਸ ਦੇ ਨਾਲ ਹੀ ਏਬੀਵੀਪੀ ਦੀ ਹੀ ਦੀਪਿਕਾ ਝਾ ਸੰਯੁਕਤ ਸਕੱਤਰ ਬਣੀ ਹੈ। ਤਾਂ ਸਟੂਡੈਂਟ ਇਲੈਕਸ਼ਨ ਸੀ ਤੇ ਦਿੱਲੀ ਦੇ ਵਿੱਚ, ਜਿਸ ਤੇ ਹੁਣ ਏਬੀਵੀਪੀ ਦਾ ਕਬਜ਼ਾ ਹੋ ਚੁੱਕਿਆ ਹੈ। ਤੇ ਇਸ ਤੋਂ ਪਹਿਲਾਂ chandigarh ਦੇ ਵਿੱਚ ਵੀ ਏਬੀਵੀਪੀ ਦਾ ਪ੍ਰਦਰਸ਼ਨ ਚੰਗਾ ਰਿਹਾ। ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਜੋ ਬੀਜੇਪੀ ਦਾ ਹੀ ਸਟੂਡੈਂਟ ਵਿੰਗ ਹੈ, ਤੇ ਉਸ ਦੇ ਵੱਲੋਂ ਇਹ ਜਿੱਤ ਦਰਜ ਕੀਤੀ ਗਈ ਹੈ। ਉਸ ਦੇ ਵੱਲੋਂ ਇਹ ਜਿੱਤ ਦਰਜ ਕੀਤੀ ਗਈ ਹੈ। ਚਾਰ ਦੇ ਵਿੱਚੋਂ ਤਿੰਨ ਅਹੁਦਿਆਂ ਤੇ ਏਬੀਵੀਪੀ ਜਿੱਤ ਚੁੱਕੀ ਹੈ। ਆਰੀਅਨ ਮਾਨ ਜਿਹੜੇ ਨੇ ਉਹ ਪ੍ਰਧਾਨ ਚੁਣੇ ਗਏ ਨੇ। ਇਸ ਤੋਂ ਬਿਨਾਂ ਜੇਕਰ ਬਾਕੀ ਅਹੁਦਿਆਂ ਦੀ ਗੱਲ ਕੀਤੀ ਜਾਵੇ ਤਾਂ ਸੰਯੁਕਤ ਸਕੱਤਰ ਦੀਪਿਕਾ ਝਾ ਅਤੇ ਕੁਨਾਲ ਚੌਧਰੀ ਸਕੱਤਰ ਚੁਣੇ ਗਏ ਨੇ।
हर दिल्ली विश्वविद्यालय का एक छात्र का उनका धन्यवाद करना चाहूँगा जिन्होंने मुझ पर वोट डालकर सपोर्ट किया है, और उनको एक आश्वासन देना चाहूँगा कि उन्होंने मेरे को वोट डालकर उन्होंने मेरे विश्वास ही नहीं बल्कि मन जीत लिया। उनको एक आश्वासन देना चाहूँगा, जब जब उन्हें मेरी ज़रूरत पड़ेगी मैं उनके लिए खड़ा रहूँगा।
क्या क्या इम्पैक्ट लाएंगे, क्या करेंगे आप इनके लिए, क्या काम करेंगे?
एक तो मेट्रो कंसेशन पास है, सबसे पहले उसकी लड़ाई लड़ी जाएगी हमारी तरफ से। तो कैंपस फ्री वाईफाई के लिए करना है काम हमें, जो बहुत से स्टूडेंट्स को वाईफाई नहीं चल रहा, नेटवर्क इशू प्रॉब्लम आ रही है, तो हर स्टूडेंट के लिए हर स्टूडेंट के लिए वो।
ਤੇ ਉਧਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਇੱਕ ਵੱਖਰਾ ਅੰਦਾਜ਼ ਨਜ਼ਰ ਆਇਆ। ਮੋਰਿੰਡਾ ਦੇ ਵਿੱਚ ਸਾਬਕਾ ਸੀਐਮ ਚੰਨੀ ਕ੍ਰਿਕਟ ਖੇਡਦੇ ਨਜ਼ਰ ਆਏ ਨੇ। ਬੱਚਿਆਂ ਦੇ ਨਾਲ ਕ੍ਰਿਕਟ ਖੇਡਦੇ ਹੋਏ ਨਜ਼ਰ ਆਏ ਨੇ ਚਰਨਜੀਤ ਚੰਨੀ। ਗਲੀ ਦੇ ਵਿੱਚ ਬੱਚੇ ਖੇਡ ਰਹੇ ਸੀ, ਚੰਨੀ ਰੁਕ ਜਾਂਦੇ ਨੇ ਤੇ ਉਹਨਾਂ ਦੇ ਨਾਲ ਕ੍ਰਿਕਟ ਖੇਡਣੀ ਸ਼ੁਰੂ ਕਰ ਦਿੰਦੇ ਨੇ।
ਓ ਵਾਹ ਵੀ ਵਾਹ,
ਕ੍ਰਿਕਟ ਖੇਡਣ ਤੋਂ ਬਾਅਦ ਬੱਚਿਆਂ ਦੇ ਨਾਲ ਗੱਲਬਾਤ ਵੀ ਕਰਦੇ ਨਜ਼ਰ ਆਏ। ਤਸਵੀਰਾਂ ਸਾਹਮਣੇ ਆਈਆਂ ਨੇ ਮੋਰਿੰਡਾ ਤੋਂ। ਤਾਂ ਇੱਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬੱਚਿਆਂ ਦੇ ਨਾਲ ਕ੍ਰਿਕਟ ਖੇਡਦੇ ਨਜ਼ਰ ਆਏ ਨੇ।
ਓ ਵਾਹ ਵੀ ਵਾਹ,
ਆਪਣੇ ਵੱਖਰੇ ਅੰਦਾਜ਼ ਦੇ ਲਈ ਜਾਣੇ ਜਾਂਦੇ ਨੇ ਚਰਨਜੀਤ ਚੰਨੀ। ਜਲੰਧਰ ਤੋਂ ਕਾਂਗਰਸ ਦੇ ਮੌਜੂਦਾ ਸਾਂਸਦ ਨੇ ਤੇ ਬੱਚਿਆਂ ਦੇ ਨਾਲ ਬੱਚੇ ਬਣ ਗਏ ਜਦੋਂ ਗਲੀ ਦੇ ਵਿੱਚ ਹੀ ਕ੍ਰਿਕਟ ਖੇਡਣ ਲੱਗੇ।
ਓ ਵਾਹ ਵੀ ਵਾਹ, ਓ ਵਾਹ ਵੀ ਵਾਹ।
ਤੇ ਉਧਰ ਬਠਿੰਡਾ ਦੇ ਵਿੱਚ ਲੋਕਾਂ ਨੇ ਇੱਕ ਸ਼ਖਸ ਦੀ ਜੰਮ ਕੇ ਕੁੱਟਮਾਰ ਕੀਤੀ ਹੈ। ਚੋਰੀ ਦੇ ਇਲਜ਼ਾਮਾਂ ਦੇ ਵਿੱਚ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਇਸ ਸ਼ਖਸ ਤੇ ਮਹਿਲਾ ਦਾ ਪਰਸ ਖੋਹਣ ਦਾ ਇਲਜ਼ਾਮ ਲੱਗਿਆ ਹੈ। ਪਰਸ ਖੋਹ ਕੇ ਭੱਜਣ ਜਦੋਂ ਇਹ ਸ਼ਖਸ ਲੱਗਦਾ ਹੈ ਤਾਂ ਮੌਕੇ ਤੇ ਮੌਜੂਦ ਲੋਕ ਇਸ ਨੂੰ ਕਾਬੂ ਕਰ ਲੈਂਦੇ ਨੇ ਤੇ ਇਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਬਠਿੰਡਾ ਦੇ ਬੱਸ ਸਟੈਂਡ ਦੇ ਨੇੜੇ ਦਾ ਇਹ ਮਾਮਲਾ, ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਲੋਕਾਂ ਨੇ ਇਸ ਨੂੰ ਘੇਰ ਲਿਆ, ਇਸ ਦੀ ਛਿੱਤਰ ਪਰੇਡ ਕੀਤੀ ਹੈ, ਬੁਰੀ ਤਰ੍ਹਾਂ ਇਸ ਨੂੰ ਕੁੱਟਿਆ ਹੈ। ਇਲਜ਼ਾਮ ਇਸ ਤੇ ਇਹ ਹੈ ਕਿ ਇਸ ਨੇ ਇੱਕ ਔਰਤ ਤੋਂ ਪਰਸ ਖੋਹ ਲਿਆ ਸੀ ਤੇ ਪਰਸ ਖੋਹ ਕੇ ਜਿਉਂ ਹੀ ਇਹ ਭੱਜਣ ਲੱਗਦਾ ਤਾਂ ਆਲੇ ਦੁਆਲੇ ਦੇ ਲੋਕ, ਮੌਕੇ ਤੇ ਮੌਜੂਦ ਲੋਕ ਉਸ ਨੂੰ ਫੜ ਲੈਂਦੇ ਨੇ ਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੰਦੇ ਨੇ। ਬਠਿੰਡਾ ਤੋਂ ਇਹ ਖਬਰ ਸਾਹਮਣੇ ਆਈ ਹੈ। ਬਠਿੰਡਾ ਦਾ ਬੱਸ ਸਟੈਂਡ ਹੈ, ਉੱਥੇ ਦੇ ਨੇੜੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਤੇ ਉਧਰ ਡਰੱਗ ਬਰਾਮਦਗੀ ਦੇ ਮਾਮਲੇ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆ ਗਿਆ। ਨਸ਼ਿਆਂ ਨੂੰ ਲੈ ਕੇ ਐਨਸੀਬੀ ਦੇ ਹੈਰਾਨ ਕਰਨ ਵਾਲੇ ਖੁਲਾਸੇ ਸਾਹਮਣੇ ਆਏ ਨੇ। ਦੋ ਹਜ਼ਾਰ ਚੌਵੀ 'ਚ ਸਭ ਤੋਂ ਵੱਧ ਪੰਜਾਬ ਤੋਂ ਪੰਤਾਲੀ ਫੀਸਦ ਹੈਰੋਇਨ ਦੀ ਬਰਾਮਦਗੀ ਹੋਈ ਹੈ। ਇਹ ਅੰਕੜੇ ਐਨਸੀਬੀ ਐਨਸੀਬੀ ਦੇ ਨੇ ਤੇ ਇਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ ਕਿਉਂਕਿ ਬਹੁਤ ਵੱਡੇ ਪੱਧਰ ਤੇ ਰਿਕਵਰੀ ਪੰਜਾਬ ਦੇ ਵਿੱਚੋਂ ਹੋਈ ਹੈ ਹੈਰੋਇਨ ਦੀ। ਦੋ ਹਜ਼ਾਰ ਚੌਵੀ 'ਚ ਸਭ ਤੋਂ ਵੱਧ ਪੰਤਾਲੀ ਫੀਸਦ ਹੈਰੋਇਨ ਦੀ ਬਰਾਮਦਗੀ ਪੰਜਾਬ ਦੇ ਵਿੱਚੋਂ ਹੋਈ ਹੈ। ਦੋ ਹਜ਼ਾਰ ਚੌਵੀ 'ਚ ਪੰਜਾਬ ਤੋਂ ਗਿਆਰਾਂ ਸੌ ਪੰਜਾਹ ਕਿਲੋ ਹੈਰੋਇਨ ਬਰਾਮਦ ਹੋਈ ਹੈ। ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਗੁਰਦਾਸਪੁਰ ਦੇ ਵਿੱਚ ਸਭ ਤੋਂ ਵੱਧ ਬਰਾਮਦਗੀ ਹੋਈ ਹੈ। ਹੌਟਸਪੌਟ ਵਜੋਂ ਸਾਹਮਣੇ ਆਏ ਨੇ ਤੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਡਰੱਗ ਆਈ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਦਿੱਲੀ 'ਚ ਹਾਲਾਂਕਿ ਦੋ ਸੌ ਚੌਂਤੀ ਕਿਲੋ ਤੇ ਅਸਮ ਦੇ ਵਿੱਚ ਇੱਕ ਸੌ ਛਿਆਸੀ ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਹੈ, ਪਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਗਿਆਰਾਂ ਸੌ ਪੰਜਾਹ ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਹੈ। ਹਾਲਾਂਕਿ ਦੂਜੀਆਂ ਸਟੇਟਾਂ ਦੇ ਵਿੱਚ ਬਰਾਮਦਗੀ ਬਹੁਤ ਘੱਟ ਹੈ, ਪਰ ਪੰਜਾਬ ਦੇ ਵਿੱਚ ਬਰਾਮਦਗੀ ਜ਼ਿਆਦਾ ਹੈ। ਪੰਤਾਲੀ ਫੀਸਦ, ਦੇਸ਼ ਦਾ ਪੰਤਾਲੀ ਫੀਸਦ ਹੈਰੋਇਨ ਪੰਜਾਬ ਦੇ ਵਿੱਚੋਂ ਬਰਾਮਦ ਹੋਇਆ, ਪੰਜਾਬ ਦੇ ਵਿੱਚ ਰਿਕਵਰ ਕੀਤਾ ਗਿਆ। ਚਾਰ ਜ਼ਿਲ੍ਹੇ ਸਰਹੱਦੀ ਜ਼ਿਲ੍ਹੇ ਨੇ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਗੁਰਦਾਸਪੁਰ, ਜਿੱਥੋਂ ਸਭ ਤੋਂ ਵੱਧ ਰਿਕਵ ਸਭ ਤੋਂ ਵੱਧ ਰਿਕਵਰੀ ਹੋਈ ਹੈ ਅਤੇ ਇਹੀ ਹੌਟਸਪੌਟ ਮੰਨੇ ਗਏ ਨੇ ਡਰੱਗ ਤਸਕਰੀ ਦੇ।